ਜੈ ਸ਼੍ਰੀ ਰਾਮ।
ਕਹਿਣਾ ਚਾਹੁੰਦੇ ਹੋ, ਅੱਜ ਪਹੁੰਚੇ ਜੋ?
ਅੱਜ ਹਰ ਭਾਰਤੀ ਵਾਸਤੇ ਬੜਾ ਸੁਹਾਗਾ ਦਿਨ ਹੈ। ਭਗਵਾਨ ਰਾਮ ਜੀ ਦੇ ਮੰਦਿਰ ਦਾ ਅਯੁੱਧਿਆ ਦੇ ਵਿੱਚ ਇਸ ਵੇਲੇ ਉਦਘਾਟਨ ਹੋ ਰਿਹਾ ਔਰ ਪੂਰੀ ਦੁਨੀਆ, ਜਿੱਥੇ ਵੀ ਦੁਨੀਆ ਦੇ ਹਿੱਸੇ ਵਿੱਚ ਕੋਈ ਭਾਰਤੀ ਰਹਿੰਦਾ, ਰਾਮ ਭਗਤ ਰਹਿੰਦਾ, ਰਾਮ ਨੂੰ ਮੰਨਣ ਵਾਲੇ ਰਹਿੰਦੇ ਆ, ਸਭ ਦਾ ਧਿਆਨ ਇਸ ਵੇਲੇ ਅਯੁੱਧਿਆ ਦੇ ਉੱਤੇ ਲੱਗਾ। ਔਰ ਮੈਂ ਇਸ ਮੌਕੇ ਦੇ ਉੱਤੇ ਸਭ ਨੂੰ ਵਧਾਈਆਂ ਵੀ ਦਿੰਦਾ ਔਰ ਮੈਂ ਆਸ ਕਰਦਾ ਕਿ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਇਹ ਦੇਸ਼ ਦੇ ਵਿੱਚ ਜਿਹੜੀ ਤਰੱਕੀ ਹੈ, ਇਨਸਾਨ ਦੀ ਜਿਹੜੀ ਤਰੱਕੀ ਹੈ, ਮਨੁੱਖ ਦੀ ਜਿਹੜੀ ਤਰੱਕੀ ਹੈ, ਉਹ ਅੱਗੇ ਨਾਲੋਂ ਹੋਰ ਜ਼ਿਆਦਾ ਹੋਊਗੀ। ਉਹਦੀ ਕਿਰਪਾ ਦੇ ਨਾਲ ਅਸੀਂ ਸਾਰੇ ਲੋਕ ਜਾਤਾਂ ਪਾਤਾਂ ਦੇ ਸੰਕਟ ਚੋਂ ਨਿਕਲਾਂਗੇ ਔਰ ਹਰ ਬੰਦੇ ਲਈ ਇਸ ਵੇਲੇ ਜਿਹੜੀ ਲੋੜ ਹੈ ਮੁਲਕ ਨੂੰ, ਹਰ ਬੰਦੇ ਦੇ ਵਿਕਾਸ ਲਈ, ਹਰ ਬੰਦੇ ਲਈ ਘਰ ਦੀ, ਹਰ ਬੰਦੇ ਦੇ ਛੱਤ ਵਾਸਤੇ, ਹਰ ਬੰਦੇ ਦੇ ਪੀਣ ਲਈ ਪਾਣੀ ਲਈ, ਹਰ ਬੰਦੇ ਦੇ ਰੁਜ਼ਗਾਰ ਵਾਸਤੇ ਜਿਹੜੀ ਲੋੜ ਹੈ, ਉਹ ਮੇਰਾ ਖਿਆਲ ਹੈ ਕਿ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਜਿਹੜਾ ਉਹ ਪੂਰੇ ਭਾਰਤ ਦੇ ਅੰਦਰ ਹਰ ਭਾਰਤੀ ਨੂੰ ਉਹ ਮਿਲੂਗਾ, ਉਹਦੀ ਕਿਰਪਾ ਹੋਊਗੀ। ਸੋ ਮੈਂ ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਭਗਵਾਨ ਰਾਮ ਜੀ ਪੰਜਾਬ ਦੇ ਉੱਤੇ ਵੀ ਕਿਰਪਾ ਕਰਨਗੇ। ਪੰਜਾਬ ਦੀ ਤਰੱਕੀ ਜਿਹੜੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੀ ਰਾਤ ਦਿਨ ਜਾਰੀ ਹੈ, ਇਹ ਜਿਹੜੀ ਤਰੱਕੀ ਹੈ, ਜਿਹੜਾ ਵਿਕਾਸ ਹੈ, ਇਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਰਾਤ ਦਿਨ ਚੁਗਣਾ ਦੁਗਣਾ ਚੁਗਣਾ ਹੋ ਕੇ ਜਿਹੜਾ ਉਹ ਵਾਧਾ ਰਹੂਗਾ। ਔਰ ਪੰਜਾਬੀਆਂ ਨੇ ਜੋ ਕੁਛ ਮਤਲਬ ਜਿਸ ਆਸ ਦੇ ਨਾਲ, ਵਿਕਾਸ ਦੇ ਆਸ ਦੇ ਨਾਲ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਬਣਾਈ ਹੈ, ਉਹ ਵਿਕਾਸ ਜਿਹੜਾ ਹੋਰ ਦੂਣਾ ਤੀਣਾ ਹੋਊਗਾ। ਭਗਵਾਨ ਰਾਮ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਹੋਰ ਆਪਣੇ ਸਮਾਜ ਦੀ ਜਿਹੜੀ ਆ ਉਹ ਤਰੱਕੀ ਕਰਾਂਗੇ।